Kangana Ranaut ਦੀ ਫਿਲਮ ਐਮਰਜੈਂਸੀ ਦਾ ਜ਼ਿਕਰ ਕਰ ਲੈਂਦੇ ਹਾਂ। ਕੱਲ੍ਹ ਯਾਨੀ ਕਿ 6 ਸਤੰਬਰ ਨੂੰ ਫਿਲਮ ਐਮਰਜੈਂਸੀ ਰਿਲੀਜ਼ ਹੋਣੀ ਸੀ, ਪਰ ਕਿਉਂਕਿ ਵਿਵਾਦ ਬੜੇ ਵੱਧ ਚੁੱਕੇ ਸੀ, ਇਸ ਕਰਕੇ ਫਿਲਮ ਰਿਲੀਜ਼ ਨਹੀਂ ਹੋਈ। ਤੇ ਹੁਣ Kangana Ranaut ਨੇ ਆਪਣੇ ਫੈਨਸ ਨੂੰ ਇੱਕ ਮੈਸੇਜ ਜਿਹੜਾ ਉਹ ਦਿੱਤਾ ਹੈ।
ਫਿਲਮ ਦਾ ਇੰਤਜ਼ਾਰ ਉਹ ਲੋਕ ਵੀ ਕਰ ਰਹੇ ਨੇ ਜਿਨ੍ਹਾਂ ਨੇ ਫਿਲਮ ਦੇ ਉੱਤੇ ਆਲੋਚਨਾ ਕਰਨੀ ਹੈ, ਦੇਖਣਾ ਕਿ ਅਸਲ ਦੇ ਵਿੱਚ ਹੈ ਕੀ ਹੈ, ਕਿਉਂਕਿ ਸਿਰਫ ਜੋ ਵੀ ਹੁਣ ਤੱਕ ਦਾ ਵਿਵਾਦ ਆ ਉਹ ਸਿਰਫ ਟ੍ਰੇਲਰ ਦੇ ਨਾਲ ਸੰਬੰਧਿਤ ਆ।
ਜੀ ਜੀ
ਫਿਲਮ ਦੇ ਵਿੱਚ ਕੀ ਆ, ਕਿੰਨਾ ਕੁ ਸਿੱਖਾਂ ਬਾਰੇ ਗਲਤ ਬੋਲਿਆ ਗਿਆ, ਕਿੰਨਾ ਕੁ ਸਿੱਖਾਂ ਦੇ ਕਿਰਦਾਰ ਨੂੰ ਉਹਦੇ ਵਿੱਚ ਗਲਤ ਤਰੀਕੇ ਨਾਲ ਚਿੱਤਰਿਆ ਗਿਆ, ਪਰ ਜੋ ਕੁਝ ਇੱਕ ਟ੍ਰੇਲਰ ਨੇ ਦਿਖਾ ਦਿੱਤਾ ਹੈ ਉਹਦੇ ਤੋਂ ਹੀ ਸਾਰਾ ਵਿਵਾਦ ਪੈਦਾ ਹੋ ਚੁੱਕਿਆ ਹੈ। ਕੋਰਟ ਦੇ ਵਿੱਚ ਪਟੀਸ਼ਨਾਂ ਪੈ ਗਈਆਂ, ਇਮਾਨ ਸਿੰਘ ਖਾਰਾ ਤੋਂ ਲੈ ਕੇ ਹਰਿਆਣੇ ਵਾਲੇ ਪਾਸਿਓਂ ਵੀ ਕਾਨੂੰਨੀ ਨੋਟਿਸ ਭੇਜ ਦਿੱਤੇ ਗਏ Kangana Ranaut ਨੂੰ ਵੀ ਭਾਈ ਤੂੰ ਮਾਫੀ ਮੰਗ, ਇੱਕ ਤਾਂ ਕਿਸਾਨਾਂ ਵਾਲੇ ਸੰਦਰਭ 'ਚ ਤੇ ਦੂਜਾ ਤੇਰੀ ਫਿਲਮ ਆ ਉਹ ਬੰਦ ਹੋਣੀ ਚਾਹੀਦੀ ਹੈ।
ਹੂੰ
ਇੱਥੋਂ ਤੱਕ ਕਿ Kangana Ranaut ਇਹ ਕਹਿ ਚੁੱਕੀ ਹੈ ਕਿ Rahul Gandhi ਨੂੰ ਵੀ ਇਹ ਫਿਲਮ ਦੇਖਣੀ ਚਾਹੀਦੀ ਹੈ, Rahul Gandhi ਨੂੰ ਵੀ ਇਹ ਫਿਲਮ ਚੰਗੀ ਲੱਗੇਗੀ। ਜਦ ਕਿ ਕਾਂਗਰਸ ਵਾਲੇ ਕਹਿੰਦੇ ਨੇ ਕਿ ਇਹਦੇ ਵਿੱਚ Indira Gandhi ਦਾ ਜਿਹੜਾ ਰੂਪ ਆ ਜਾਂ ਉਹਦੇ ਫੈਸਲੇ ਨੇ ਉਹਨਾਂ ਨੂੰ ਗਲਤ ਤਰੀਕੇ ਨਾਲ ਦਿਖਾਇਆ ਗਿਆ। ਜਿਸ ਤਰ੍ਹਾਂ ਦੇ ਨਾਲ ਖਾਲਿਸਤਾਨ ਦੀ ਮੰਗ ਦੀ ਗੱਲ ਕੀਤੀ ਗਈ ਹੈ, ਇਦਾਂ ਤਾਂ ਕਹਿੰਦੇ ਉਹਨਾਂ ਨੇ ਕਦੇ ਗੱਲ ਕੀਤੀ ਨਹੀਂ।
ਜੀ ਹੂੰ
ਜੋ ਕੁਝ ਇਸ ਫਿਲਮ ਦੇ ਵਿੱਚ ਦਿਖਾਇਆ ਗਿਆ ਕਿ ਇਤਿਹਾਸ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਜਾ ਰਿਹਾ ਹੈ। ਫਿਲਮ ਵਿਵਾਦਾਂ ਦੇ ਵਿੱਚ ਹੈ। ਗਿੱਪੀ ਗਰੇਵਾਲ ਦਾ ਤਾਜ਼ਾ ਬਿਆਨ ਆ ਗਿਆ, ਕਹਿੰਦੇ ਜੀ ਸੈਂਸਰ ਬੋਰਡ ਦੇ ਵਿੱਚ ਸਿੱਖਾਂ ਨੂੰ ਵੀ ਪਾਉਣਾ ਚਾਹੀਦਾ ਹੈ।
ਹੂੰ Kangana Ranaut ਦੀ ਫਿਲਮ ਐਮਰਜੈਂਸੀ ਦਾ ਜ਼ਿਕਰ ਕਰ ਲੈਂਦੇ ਹਾਂ। ਕੱਲ੍ਹ ਯਾਨੀ ਕਿ 6 ਸਤੰਬਰ ਨੂੰ ਫਿਲਮ ਐਮਰਜੈਂਸੀ ਰਿਲੀਜ਼ ਹੋਣੀ ਸੀ, ਪਰ ਕਿਉਂਕਿ ਵਿਵਾਦ ਬੜੇ ਵੱਧ ਚੁੱਕੇ ਸੀ, ਇਸ ਕਰਕੇ ਫਿਲਮ ਰਿਲੀਜ਼ ਨਹੀਂ ਹੋਈ। ਤੇ ਹੁਣ Kangana Ranaut ਨੇ ਆਪਣੇ ਫੈਨਸ ਨੂੰ ਇੱਕ ਮੈਸੇਜ ਜਿਹੜਾ ਉਹ ਦਿੱਤਾ ਹੈ ਔਰ ਕੰਗਨਾ ਦਾ ਕਹਿਣਾ ਹੈ ਕਿ ਅਸੀਂ ਸੈਂਸਰ ਬੋਰਡ ਦੇ ਵੱਲੋਂ ਮਿਲਣ ਵਾਲੇ ਸਰਟੀਫਿਕੇਟ ਦਾ ਇੰਤਜ਼ਾਰ ਕਰ ਰਹੇ ਹਾਂ। ਜੀ
ਬਿਲਕੁਲ, ਕਹਿੰਦੀ ਹੈ ਕਿ ਤੁਸੀਂ ਧੀਰਜ ਤੇ ਸੰਤੋਸ਼ ਰੱਖੋ, ਧੰਨਵਾਦੀ ਹਾਂ ਕਹਿੰਦੀ ਮੈਂ ਬੜੀ ਤੁਹਾਡੀ ਕਿ ਤੁਹਾਡੇ 'ਚ ਇੰਨੀ ਪੇਸ਼ੈਂਸ ਆ।
ਹੂੰ
ਫਿਲਮ ਦਾ ਇੰਤਜ਼ਾਰ ਉਹ ਲੋਕ ਵੀ ਕਰ ਰਹੇ ਨੇ ਜਿਨ੍ਹਾਂ ਨੇ ਫਿਲਮ ਦੇ ਉੱਤੇ ਆਲੋਚਨਾ ਕਰਨੀ ਹੈ, ਦੇਖਣਾ ਕਿ ਅਸਲ ਦੇ ਵਿੱਚ ਹੈ ਕੀ ਹੈ, ਕਿਉਂਕਿ ਸਿਰਫ ਜੋ ਵੀ ਹੁਣ ਤੱਕ ਦਾ ਵਿਵਾਦ ਆ ਉਹ ਸਿਰਫ ਟ੍ਰੇਲਰ ਦੇ ਨਾਲ ਸੰਬੰਧਿਤ ਆ।
ਜੀ ਹੂੰ ਜੀ
ਫਿਲਮ ਦੇ ਵਿੱਚ ਕੀ ਆ, ਕਿੰਨਾ ਕੁ ਸਿੱਖਾਂ ਬਾਰੇ ਗਲਤ ਬੋਲਿਆ ਗਿਆ, ਕਿੰਨਾ ਕੁ ਸਿੱਖਾਂ ਦੇ ਕਿਰਦਾਰ ਨੂੰ ਉਹਦੇ ਵਿੱਚ ਗਲਤ ਤਰੀਕੇ ਨਾਲ ਚਿੱਤਰਿਆ ਗਿਆ, ਉਹ ਅਜੇ ਫਿਲਮ ਦੇ ਵਿੱਚ ਹੈ। ਪਰ ਜੋ ਕੁਝ ਇੱਕ ਟ੍ਰੇਲਰ ਨੇ ਦਿਖਾ ਦਿੱਤਾ ਹੈ ਉਹਦੇ ਤੋਂ ਹੀ ਸਾਰਾ ਵਿਵਾਦ ਪੈਦਾ ਹੋ ਚੁੱਕਿਆ ਹੈ। ਕੋਰਟ ਦੇ ਵਿੱਚ ਪਟੀਸ਼ਨਾਂ ਪੈ ਗਈਆਂ, ਇਮਾਨ ਸਿੰਘ ਖਾਰਾ ਤੋਂ ਲੈ ਕੇ ਹਰਿਆਣੇ ਵਾਲੇ ਪਾਸਿਓਂ ਵੀ ਕਾਨੂੰਨੀ ਨੋਟਿਸ ਭੇਜ ਦਿੱਤੇ ਗਏ Kangana Ranaut ਨੂੰ ਵੀ ਭਾਈ ਤੂੰ ਮਾਫੀ ਮੰਗ, ਇੱਕ ਤਾਂ ਕਿਸਾਨਾਂ ਵਾਲੇ ਸੰਦਰਭ 'ਚ ਤੇ ਦੂਜਾ ਤੇਰੀ ਫਿਲਮ ਆ ਉਹ ਬੰਦ ਹੋਣੀ ਚਾਹੀਦੀ ਹੈ।
ਹੂੰ ਜੀ।
ਤੇ ਇਹ ਜਿਹੜੀ ਫਿਲਮ ਹੈ ਵਿਵਾਦਾਂ ਦੇ ਵਿੱਚ ਘਿਰੀ ਹੋਈ ਆ, ਐਮਰਜੈਂਸੀ ਦਾ ਨਾਮ ਹੈ। ਇੱਥੋਂ ਤੱਕ ਕਿ Kangana Ranaut ਇਹ ਕਹਿ ਚੁੱਕੀ ਹੈ ਕਿ Rahul Gandhi ਨੂੰ ਵੀ ਇਹ ਫਿਲਮ ਦੇਖਣੀ ਚਾਹੀਦੀ ਹੈ, Rahul Gandhi ਨੂੰ ਵੀ ਇਹ ਫਿਲਮ ਚੰਗੀ ਲੱਗੇਗੀ।
ਜਦ ਕਿ ਕਾਂਗਰਸ ਵਾਲੇ ਕਹਿੰਦੇ ਨੇ ਕਿ ਇਹਦੇ ਵਿੱਚ Indira Gandhi ਦਾ ਜਿਹੜਾ ਰੂਪ ਆ ਜਾਂ ਉਹਦੇ ਫੈਸਲੇ ਨੇ, ਉਹਨਾਂ ਨੂੰ ਗਲਤ ਤਰੀਕੇ ਨਾਲ ਦਿਖਾਇਆ ਗਿਆ।
ਜੀ।
ਸਿੱਖ ਜਥੇਬੰਦੀਆਂ ਕਹਿੰਦੀਆਂ ਨੇ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲਿਆਂ ਦੇ ਕਿਰਦਾਰ ਨੂੰ ਗਲਤ ਤਰੀਕੇ ਨਾਲ ਚਿਤਰਿਆ ਗਿਆ ਹੈ।
ਹੂੰ।
ਸਰਬਜੀਤ ਸਿੰਘ ਖਾਲਸਾ ਹੋਰਾਂ ਦਾ ਪਿੱਛੇ ਸੁਣ ਰਹੇ ਸੀ ਬਿਆਨ, ਉਹ ਕਹਿੰਦੇ ਨੇ ਕਿ ਜਿਸ ਤਰ੍ਹਾਂ ਦੇ ਨਾਲ ਖਾਲਿਸਤਾਨ ਦੀ ਮੰਗ ਦੀ ਗੱਲ ਕੀਤੀ ਗਈ ਹੈ, ਇਦਾਂ ਤਾਂ ਕਹਿੰਦੇ ਉਹਨਾਂ ਨੇ ਕਦੇ ਗੱਲ ਕੀਤੀ ਨਹੀਂ।
ਜੀ। ਹੂੰ।
ਜੋ ਕੁਝ ਇਸ ਫਿਲਮ ਦੇ ਵਿੱਚ ਦਿਖਾਇਆ ਗਿਆ ਕਿ ਇਤਿਹਾਸ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਜਾ ਰਿਹਾ ਹੈ। ਤੇ ਹੁਣ Kangana Ranaut ਦੀ ਫਿਲਮ 6 ਸਤੰਬਰ ਨੂੰ ਰਿਲੀਜ਼ ਹੋਣੀ ਸੀ, ਪਰ ਉਹ ਫਿਲਮ ਹੁਣ ਰਿਲੀਜ਼ ਨਹੀਂ ਹੋਈ ਕਿਉਂਕਿ 6 ਸਤੰਬਰ ਇੱਕ ਤਰ੍ਹਾਂ ਨਾਲ ਲੰਘਦੀ ਹੋਈ ਨਜ਼ਰ ਆ ਰਹੀ ਹੈ।
ਜੀ।
ਸੈਂਸਰ ਬੋਰਡ ਦੇ ਉੱਤੇ ਜ਼ਿੰਮੇਵਾਰੀ ਦੇ ਦਿੱਤੀ ਸੀਗੀ ਹਾਈ ਕੋਰਟ ਨੇ ਕਿ ਸੈਂਸਰ ਬੋਰਡ ਲੋਕਾਂ ਦੀਆਂ ਸ਼ਿਕਾਇਤਾਂ ਦਾ ਨਿਪਟਾਰਾ ਵੀ ਕਰੇ।
ਹੂੰ।
ਉਸ ਤੋਂ ਬਾਅਦ ਦੇ ਵਿੱਚ ਜਿੱਥੇ ਕੋਈ ਕਾਰਵਾਈ ਕਰਨੀ ਹੈ, ਜਿੰਨੀ ਕੁ ਗੁੰਜਾਇਸ਼ ਉਹਦੇ ਵਿੱਚ ਕੱਟ ਲਾਉਣ ਦੀ ਹੈ, ਉਹ ਸੈਂਸਰ ਬੋਰਡ ਨੇ ਆਪਣੇ ਆਪ ਦੇਖਣਾ ਹੈ।
ਹੂੰ।
ਫਿਲਮ ਦੀ ਰਿਲੀਜ਼ ਡੇਟ ਹੁਣ ਨਵੀਂ ਕਿਹੜੀ ਆਉਣੀ ਆ, ਇਹ ਤਾਂ ਬਾਅਦ ਦੀ ਗੱਲ ਆ, ਪਰ ਬੰਬੇ ਹਾਈ ਕੋਰਟ ਦੇ ਵਿੱਚ ਵੀ ਇੱਕ ਪਟੀਸ਼ਨ ਪੈ ਗਈ। ਉਹ ਇਸ ਕਰਕੇ ਪਈ ਕਿ ਜਿਹੜੀ ਕੋ ਪ੍ਰੋਡਕਸ਼ਨ, ਜਿਹੜੀ ਪ੍ਰੋਡਕਸ਼ਨ ਦੀ ਕੰਪਨੀ ਹੈ ਇਹਦੇ ਨਾਲ Kangana Ranaut, ਕੋਈ ਕੰਗਣਾ ਨੇ ਸਾਰਾ ਫਿਲਮ ਦਾ ਦਾਰੋਮਦਾਰ ਸੰਭਾਲਿਆ ਸੀ, ਨਿਰਦੇਸ਼ਨ ਤੋਂ ਲੈ ਕੇ ਸਾਰਾ ਕੁਝ, ਤਾਂ ਉਹਨਾਂ ਨੇ ਕਿਹਾ ਕਿ ਇਹ ਫਿਲਮ ਰਿਲੀਜ਼ ਹੋਣੀ ਚਾਹੀਦੀ ਹੈ, ਸੈਂਸਰ ਬੋਰਡ ਸਾਨੂੰ ਸਰਟੀਫਿਕੇਟ ਜਾਰੀ ਕਰੇ, ਇਹਦੇ ਵਿੱਚ ਸਾਡਾ ਪੈਸਾ ਲੱਗਿਆ ਹੈ, ਕੋਈ ਅਜਿਹੀ ਗੱਲ ਨਹੀਂ ਹੈ, ਜੇ ਕੱਟਣਾ ਤਾਂ ਕੁਝ ਕੱਟ ਦੇਵੇ, ਜੋ ਵੀ ਸੀਨ ਉਹਦੇ ਵਿੱਚੋਂ ਕੱਟਣੇ ਨੇ।
ਜੀ। ਹੂੰ। ਜੀ।
ਫਿਲਮ ਵਿਵਾਦਾਂ ਦੇ ਵਿੱਚ ਹੈ। ਗਿੱਪੀ ਗਰੇਵਾਲ ਦਾ ਤਾਜ਼ਾ ਬਿਆਨ ਆ ਗਿਆ, ਕਹਿੰਦੇ ਜੀ ਸੈਂਸਰ ਬੋਰਡ ਦੇ ਵਿੱਚ ਸਿੱਖਾਂ ਨੂੰ ਵੀ ਪਾਉਣਾ ਚਾਹੀਦਾ ਹੈ, ਯਾਨੀ ਕਿ ਇੱਕ ਸਿੱਖ ਨੁਮਾਇੰਦਾ ਹੋਣਾ ਚਾਹੀਦਾ ਸੈਂਸਰ ਬੋਰਡ 'ਚ, ਤਾਂ ਜੋ ਅਜਿਹੀਆਂ ਜਿਹੜੀਆਂ ਫਿਲਮਾਂ ਨੇ ਜਿਹੜੀਆਂ ਕਿਸੇ ਨਾ ਕਿਸੇ ਵਿਵਾਦ ਨੂੰ ਪੈਦਾ ਕਰਦੀਆਂ ਨੇ, ਜਨਮ ਦਿੰਦੀਆਂ ਨੇ, ਉਹਨਾਂ ਦੇ ਉੱਤੇ ਰੋਕ ਲਗਾਈ ਜਾ ਸਕੇ।
ਹੂੰ। ਹੂੰ। ਜੀ।
ਤੇ ਸੈਂਸਰ ਬੋਰਡ ਦੇ ਵਿੱਚ ਸਿੱਖ ਹੋਵੇਗਾ ਤਾਂ ਜਿਹੜਾ ਐਸਜੀਪੀਸੀ ਆ ਉਹਨੂੰ ਵੀ ਥੋੜ੍ਹੀ ਜਿਹੀ ਤਸੱਲੀ ਹੋ ਜਾਊਗੀ।
ਹੂੰ।
ਹਾਲਾਂਕਿ ਐਸਜੀਪੀਸੀ ਨੇ ਵੀ ਪੁਰਜ਼ੋਰ ਤਰੀਕੇ ਦੇ ਨਾਲ ਇਹਦਾ ਵਿਰੋਧ ਕੀਤਾ ਹੈ। ਸਿੱਖ ਜਥੇਬੰਦੀਆਂ ਤਾਂ ਕੋਰਟ ਨੂੰ ਛੱਡ ਕੇ, ਹੋਰਨਾਂ ਚੀਜ਼ਾਂ ਨੂੰ ਛੱਡ ਕੇ ਸਿਨੇਮਿਆਂ ਦੇ ਬਾਹਰ ਪਹੁੰਚ ਗਈਆਂ ਕਿ ਤੁਸੀਂ ਆਪਣੇ ਸਿਨੇਮਿਆਂ ਦੇ ਵਿੱਚ ਫਿਲਮ ਨਾ ਲਾਇਓ, ਹਾਲਾਂਕਿ ਰਿਲੀਜ਼ ਹੋ ਜਾਵੇ।
ਹੂੰ। ਜੀ। ਹੂੰ।
ਮੱਧ ਪ੍ਰਦੇਸ਼ ਸਰਕਾਰ ਨੇ ਵੀ ਇਸ ਫਿਲਮ ਦੇ ਉੱਤੇ ਰੋਕ ਲਗਾਉਣ ਦਾ ਫੈਸਲਾ ਕਰ ਲਿਆ ਸੀ, ਕਿਉਂਕਿ ਮੱਧ ਪ੍ਰਦੇਸ਼ ਦੇ ਵਿੱਚ ਕੁਝ ਸਿੱਖ ਜਥੇਬੰਦੀਆਂ ਪਹੁੰਚ ਗਈਆਂ ਸੀਗੀਆਂ ਉੱਥੋਂ ਦੇ ਨੁਮਾਇੰਦਿਆਂ ਨੂੰ ਮੰਗ ਪੱਤਰ ਦੇਣ ਕਿ ਇਹ ਫਿਲਮ ਰਿਲੀਜ਼ ਨਹੀਂ ਹੋਣੀ ਚਾਹੀਦੀ।
ਹੂੰ।
ਪੰਜਾਬ ਦੇ ਵਿੱਚ ਰੋਕ ਨੂੰ ਲੈ ਕੇ ਅਜੇ ਕੋਈ ਫੈਸਲਾ ਨਹੀਂ ਕੀਤਾ ਗਿਆ, ਪਰ ਫਿਲਮ ਰਿਲੀਜ਼ ਤੋਂ ਪਹਿਲਾਂ ਹੀ ਕਾਫੀ ਸੁਰਖੀਆਂ ਦੇ ਵਿੱਚ ਹੈ।
ਜੀ।
ਤੇ ਹੋ ਸਕਦਾ ਹੈ ਕਿ ਜਿਵੇਂ ਪਿੱਛੇ ਜੇ ਕਈ ਫਿਲਮਾਂ ਅਜਿਹੀਆਂ ਆਈਆਂ ਜਿਨ੍ਹਾਂ ਦੇ ਉੱਤੇ ਰੋਕ ਲਗਾ ਦਿੱਤੀ ਗਈ, ਪਰ ਫਿਲਮਾਂ ਉਹ ਸੋਸ਼ਲ ਮੀਡੀਆ ਦੇ ਉੱਤੇ ਰਿਲੀਜ਼ ਕਰ ਦਿੱਤੀਆਂ ਗਈਆਂ।
ਜੀ।
ਇਹ ਫਿਲਮ ਜੇ ਇਸ ਤਰ੍ਹਾਂ ਰਿਲੀਜ਼ ਹੁੰਦੀ ਆ ਤਾਂ ਵੱਧ ਤੋਂ ਵੱਧ ਦਰਸ਼ਕ ਇਹਦੇ ਨਾਲ ਜੁੜਨ ਦੀ ਕੋਸ਼ਿਸ਼ ਕਰਨਗੇ, ਕਿਉਂਕਿ ਹਰ ਕੋਈ ਦੇਖਣਾ ਚਾਹੁੰਦਾ ਹੈ ਵੀ ਅਸਲ ਦੇ ਵਿੱਚ ਵਿਵਾਦ ਪੈਦਾ ਕਿਉਂ ਹੋਇਆ।
ਜੀ, ਬਿਲਕੁਲ।
ਤੇ ਹੁਣ ਇਸ ਫਿਲਮ ਨੂੰ ਲੈ ਕੇ Kangana Ranaut ਕਹਿੰਦੀ ਹੈ ਵੀ ਤੁਸੀਂ ਨਾਰਾਜ਼ ਨਾ ਹੋਵੋ, ਆਪਣੇ ਫੈਨਸ ਲਈ ਉਹਨੇ ਜਿਹੜਾ ਸੰਦੇਸ਼ ਛੱਡਿਆ ਹੈ ਵੀ ਧੀਰਜ ਰੱਖੋ ਤੁਸੀਂ, ਇੰਤਜ਼ਾਰ ਤੁਸੀਂ ਕਰ ਰਹੇ ਹੋ ਨਵੀਂ ਤਰੀਕ ਦਾ, ਕਹਿੰਦੇ ਅਸੀਂ ਵੀ ਇੰਤਜ਼ਾਰ ਕਰ ਰਹੇ ਹਾਂ ਕਿ ਸੈਂਸਰ ਬੋਰਡ ਸਾਨੂੰ ਕਦੋਂ ਸਰਟੀਫਿਕੇਟ ਦੇਵੇ ਤੇ ਅਸੀਂ ਰਿਲੀਜ਼ ਡੇਟ ਦਈਏ ਤੇ ਫਿਲਮ ਸਿਨੇਮਿਆਂ ਦੇ ਵਿੱਚ ਲੱਗ ਜੇ।
ਹੂੰ। ਹੂੰ। ਜੀ।
ਤੇ ਵੈਸੇ ਲੱਗਦਾ ਸਿਮਰਨ ਇਹ ਹੈ ਕਿ ਜੇ ਫਿਲਮ ਰਿਲੀਜ਼ ਵੀ ਹੋ ਗਈ, ਇਹਦੇ ਵਿੱਚ ਕੱਟ ਵੀ ਲੱਗ ਗਏ, ਪਰ ਕਿੰਨੇ ਕੁ ਕੱਟ ਲਾ ਲੈਣਗੇ, ਕਿਉਂਕਿ ਕੱਟ ਲਾਉਣਾ ਕੋਈ ਸੌਖੀ ਚੀਜ਼ ਨਹੀਂ ਹੁੰਦੀ, ਕਿਉਂਕਿ ਕੰਟੀਨਿਊਟੀ ਖਰਾਬ ਹੁੰਦੀ ਆ ਉਸ ਫਿਲਮ ਦੀ।
ਹੂੰ। ਹੂੰ। ਜੀ।
ਡਾਇਲੋਗ ਤੋਂ ਡਾਇਲੋਗ ਕੱਟਣਾ ਬੜਾ ਮੁਸ਼ਕਲ ਹੁੰਦਾ ਹੈ, ਇਸ ਕਰਕੇ ਫਿਲਮ ਫਿਰ ਵੀ ਵਿਵਾਦਾਂ ਦੇ ਵਿੱਚ ਰਹਿ ਸਕਦੀ ਹੈ। ਤੇ ਇਹਦਾ ਇੱਕੋ ਇੱਕ ਤਰੀਕਾ ਹੈ ਕਿ ਇਸ ਫਿਲਮ ਦੇ ਉੱਤੇ ਰੋਕ ਲਗਾ ਦਿੱਤੀ ਜਾਵੇ ਤਾਂ ਮਾਹੌਲ ਸ਼ਾਂਤ ਹੋ ਸਕਦਾ, ਜੋ ਸਿੱਖ ਜਥੇਬੰਦੀਆਂ ਕਹਿੰਦੀਆਂ ਨੇ।
ਜੀ।
ਤਾਂ ਇਸ ਕਰਕੇ ਹੁਣ ਇਹ ਫਿਲਮ ਵਿਵਾਦਾਂ ਦੇ ਵਿੱਚ ਆ। ਟ੍ਰੇਲਰ ਕਹਿ ਸਕਦੇ ਹਾਂ ਵਿਵਾਦਾਂ ਦੇ ਵਿੱਚ ਆ। ਫਿਲਮ ਤਾਂ ਅੱਜ ਲੋਕਾਂ ਨੇ ਦੇਖਣੀ ਆ ਤੇ ਹੁਣ Kangana Ranaut ਦੀ ਅਪੀਲ ਦੇ ਉੱਤੇ ਉਹਦੇ ਫੈਨਸ ਨੂੰ ਥੋੜਾ ਜਿਹਾ ਹੌਸਲਾ ਹੋ ਗਿਆ ਹੋਵੇਗਾ, ਪਰ ਜਥੇਬੰਦੀਆਂ ਤੇ ਹੋਰ ਜਿਹੜੇ ਲੋਕ ਨੇ ਉਹ ਉਦੋਂ ਤੱਕ ਸੰਤੁਸ਼ਟ ਨਹੀਂ ਹੋ ਸਕਦੇ ਜਦੋਂ ਤੱਕ ਇਹ ਫਿਲਮ ਦੇ ਉੱਤੇ ਪੂਰਾ ਕਹਿੰਦਾ ਡੱਬਾ ਬੰਦ ਨਾ ਹੋ ਜਾਵੇ। ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।